ਦੇਖ ਸਕਦੇ ਹੋ ਤੁਸੀਂ, ਇੱਥੇ ਦੱਸਿਆ ਜਾ ਰਿਹਾ ਹੈ ਕਿ ਦਸ ਤੋਂ ਪੰਦਰਾਂ ਫੁੱਟ ਦੇ ਕਰੀਬ ਹੈ ਜਿਹੜਾ ਇਹ ਪਾਣੀ ਹੈ। ਕਿਸ਼ਤੀ ਦੇ ਰਾਹੀਂ ਜਿਹੜੀਆਂ ਢਾਣੀਆਂ ਦੇ ਵਿੱਚ ਘਰ ਨੇ, ਜਿੱਥੇ ਕੋਈ ਪਹੁੰਚ ਨਹੀਂ ਸਕਦਾ, ਤਾਂ ਅੱਜ ਉੱਥੇ ਪਹੁੰਚ ਕੇ ਇਹਨਾਂ ਵੱਲੋਂ ਸਮਾਨ ਮੁਹੱਈਆ ਕਰਵਾਇਆ ਜਾਵੇਗਾ।
पर बहुत हालत ख़राब है इनकी, बिल्कुल जी।
ਭਾਜੀ, ਆਪ ਨੂੰ ਪਤਾ ਤਾਂ ਹੈ, ਪਹੁੰਚਣਾ ਤਾਂ ਔਖਾ। ਦੇਖੋ ਕਿੰਨੇ ਘਰ ਪਾਣੀ 'ਚ ਡੁੱਬੇ ਹੋਏ ਸਾਹਮਣੇ, ਦੇਖੋ ਕਿੰਨਾ।
ਤਕਰੀਬਨ ਸਾਨੂੰ ਦਸ ਤੋਂ ਬਾਰਾਂ ਦਿਨ ਹੋ ਗਏ, ਜਿਹੜਾ ਘਰ ਅਸੀਂ ਵੀ ਪਸ਼ੂ ਹੈ, ਪਸ਼ੂਆਂ ਥੱਲੇ ਪਾਣੀ ਹੋ ਗਿਆ ਸੀ। ਘਰੇ ਵੀ ਅੰਦਰਾਂ 'ਚ ਵੀ ਪਾਣੀ ਬਹੁਤ ਕਾ ਜ਼ਿਆਦਾ ਹੋ ਗਿਆ ਸੀ।
ਉੱਪਰ ਨੂੰ ਜਿਹੜਾ ਗਿੱਲੇ ਹੋ ਰਹੇ ਨੇ, ਪੂਰੇ ਸਲਾਬੇ ਹੋ ਰਹੇ ਨੇ ਮਕਾਨ। ਤਾਂ ਇਹ ਬਹੁਤ ਹਾਲਾਤ ਨਾਜ਼ੁਕ ਜਿਹੜੇ ਇਹ ਦਿਖਾਈ ਦੇ ਰਹੇ ਨੇ ਫਿਰੋਜ਼ਪੁਰ।
ਬੜੇ ਮੰਦੇ ਹਾਲਾਤ ਨੇ, ਹਾਂਜੀ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਅਸੀਂ ਬੋਟ ਦੇ ਰਾਹੀਂ, ਕਿਸ਼ਤੀ ਦੇ ਰਾਹੀਂ ਜਿਹੜਾ ਢਾਣੀਆਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ, ਉੱਥੇ ਜਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ, ਇੱਥੇ ਦੱਸਿਆ ਜਾ ਰਿਹਾ ਹੈ ਕਿ ਦਸ ਤੋਂ ਪੰਦਰਾਂ ਫੁੱਟ ਦੇ ਕਰੀਬ ਹੈ ਜਿਹੜਾ ਇਹ ਪਾਣੀ ਹੈ ਇਸ ਇਲਾਕੇ ਦੇ ਵਿੱਚ ਹੈ। ਤਾਂ ਕਾਫੀ ਹਾਲਾਤ ਇਸ ਇਲਾਕੇ ਦੇ ਨਾਜ਼ੁਕ ਹੋ ਚੁੱਕੇ ਨੇ। ਉਧਰਲੇ ਪਾਸੇ ਵੀ ਜਿਹੜੀ ਇੱਕ ਕਿਸ਼ਤੀ ਆ ਰਹੀ ਹੈ, ਹੋ ਸਕਦਾ ਜਿਹੜਾ ਉਹ ਘਰਾਂ ਦੇ ਵਿੱਚੋਂ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਲੈ ਕੇ ਰੈਸਕਿਊ ਕਰਕੇ ਲੈ ਕੇ ਜਾ ਰਹੇ ਹੋਣਗੇ। ਹੋ ਸਕਦਾ ਕਿਤੇ ਨਾ ਕਿਤੇ ਉਹ ਬਿਮਾਰ ਹੋਣ, ਉਹਨਾਂ ਨੂੰ ਜਿਹੜਾ ਇਲਾਜ ਵਾਸਤੇ ਜਿਹੜਾ ਲੈ ਕੇ ਜਾਇਆ ਜਾ ਰਿਹਾ। ਤਾਂ ਜਿਹੜੀ ਕਿਸ਼ਤੀ ਦੇ ਵਿੱਚ ਅਸੀਂ ਜਾ ਰਹੇ ਹਾਂ, ਇਸ ਕਿਸ਼ਤੀ ਦੇ ਵਿੱਚ ਜਿਹੜੇ ਸੇਵਾਦਾਰ ਹੈ ਚੰਡੀਗੜ੍ਹ ਏਰੀਆ ਦੇ ਵਿੱਚੋਂ ਪਹੁੰਚੇ ਹੈ, ਪੰਚਕੂਲਾ ਦੇ ਨਾਲ ਹਰਿਆਣਾ ਦਾ ਏਰੀਆ ਇਹਨਾਂ ਦਾ, ਤਾਂ ਉਹਨਾਂ ਵੱਲੋਂ ਜਿਹੜਾ ਇਹਨਾਂ ਘਰਾਂ ਦੇ ਵਿੱਚ ਪਹੁੰਚ ਕੇ ਖੁਦ ਜਿਹੜਾ ਸਮਾਨ ਜਿਹੜਾ ਉੱਥੇ ਵਰਤਾਇਆ ਜਾਣਾ ਹੈ। ਕਿਉਂਕਿ ਇਹ ਗੱਲ ਬਹੁਤ ਵੱਡੀ ਸਾਹਮਣੇ ਆਉਂਦੀ ਹੈ ਕਿ ਜਿਨ੍ਹਾਂ ਘਰਾਂ ਨੂੰ ਲੋੜ ਹੁੰਦੀ ਹੈ ਸਮਾਨ ਦੀ, ਉੱਥੇ ਜਿਹੜਾ ਨਹੀਂ ਸਮਾਨ ਪਹੁੰਚਦਾ। ਪਰ ਬਹੁਤ ਵਧੀਆ ਉਪਰਾਲਾ ਦੇਖਣ ਨੂੰ ਮਿਲਿਆ ਹੈ। ਤਾਂ ਇਸ ਕਿਸ਼ਤੀ ਦੇ ਰਾਹੀਂ ਜਿਹੜੀਆਂ ਢਾਣੀਆਂ ਦੇ ਵਿੱਚ ਘਰ ਨੇ, ਜਿੱਥੇ ਕੋਈ ਪਹੁੰਚ ਨਹੀਂ ਸਕਦਾ, ਤਾਂ ਅੱਜ ਉੱਥੇ ਪਹੁੰਚ ਕੇ ਇਹਨਾਂ ਵੱਲੋਂ ਸਮਾਨ ਮੁਹੱਈਆ ਕਰਵਾਇਆ ਜਾਵੇਗਾ। ਤਾਂ ਇਹ ਬਹੁਤ ਜਿਹੜਾ ਦੁੱਖ ਦੀ ਘੜੀ ਜਿਹੜੀ ਚੱਲ ਰਹੀ ਹੈ ਪੰਜਾਬ ਦੇ ਵਿੱਚ। ਹੁਣ ਪੰਜਾਬ ਦਾ ਇਹ ਫਿਰੋਜ਼ਪੁਰ ਦਾ ਏਰੀਆ ਹੈ, ਤਾਂ ਇਧਰਲੇ ਪਾਸੇ Satluj ਦਰਿਆ ਦਾ ਜਿਹੜਾ ਓਵਰਫਲੋ ਹੋ ਕੇ ਪਾਣੀ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚਿਆ ਹੈ, ਤਾਂ ਪਿੰਡ ਜਿਹੜੇ ਉਹ ਡੁੱਬ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਾਈ ਜੀ, ਆਹ ਬਹੁਤ ਵੱਡੀ ਗੱਲ ਆ, ਜਦੋਂ ਆਪਾਂ ਅੱਜ ਜਿਵੇਂ ਹੁਣ ਢਾਣੀਆਂ ਤੇ ਕਿੰਨੀ ਦੂਰ ਆਪਾਂ ਆ ਰਹੇ ਹਾਂ, ਤਾਂ ਇੱਥੇ ਤਾਂ ਪਹੁੰਚਿਆ ਨਹੀਂ ਜਾਂਦਾ ਹਰੇਕ ਤੋਂ, ਤੁਸੀਂ ਇੱਥੇ ਜਾ ਕੇ ਪਹੁੰਚ ਕੇ ਸਮਾਨ ਉਹਨਾਂ ਨੂੰ ਭੇਟ ਕਰੋਗੇ?
बिल्कुल बिल्कुल, हम घर घर जाके देखेंगे, नाले उनको सामान देंगे। पर बहुत हालत ख़राब है इनकी, बिल्कुल जी। बाकी देखो, बहुत ज़्यादा पानी इनके घर में भरा हुआ है, पानी अब ऊपर से और भी आ रहा है।
ਤੁਹਾਡਾ ਹਰਿਆਣਾ ਏਰੀਆ ਹੈ?
हरियाणा जी, हाँ जी, चंडीगढ़ और पंचकूले कोल कालका अपना एरिया है। हाँ जी, पंचकूला कालका एरिया है।
ਤੁਸੀਂ ਕੀ ਕਹਿਣਾ?
ਹਾਂਜੀ ਸਰ।
ਕਹਿਣਾ ਚਾਹੋਗੇ? ਕਿਉਂਕਿ ਆਹ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੀ ਸੋਚ ਲੈ ਕੇ ਤੁਸੀਂ ਚੱਲੇ ਆ ਆਪਣੇ ਘਰਾਂ ਤੋਂ ਵੀ ਅਸੀਂ ਉਹਨਾਂ ਘਰਾਂ ਤੱਕ ਸਮਾਨ ਪਹੁੰਚਾਈਏ, ਤਾਂ ਉੱਥੇ ਪਹੁੰਚ ਰਹੇ ਆ, ਪਰ ਬੜੀ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਆਦੇ ਨਿਵਾੜ ਪਹੁੰਚਣਾ ਔਖਾ ਹੋ ਜਾਂਦਾ।
ਭਾਜੀ ਆਪ ਨੂੰ ਪਤਾ ਤਾਂ ਹੈ, ਪਹੁੰਚਣਾ ਤਾਂ ਔਖਾ। ਦੇਖੋ ਕਿੰਨੇ ਘਰ ਪਾਣੀ 'ਚ ਡੁੱਬੇ ਹੋਏ ਸਾਹਮਣੇ, ਦੇਖੋ ਕਿੰਨਾ ਨੁਕਸਾਨ ਹੋਇਆ ਵਾ। ਜੇ ਆਪਾਂ ਨਹੀਂ ਹੈਲਪ ਕਰੂੰਗੇ ਤੇ ਭਾਜੀ ਕੌਣ ਕਰਾਂਗੇ ਇਹਨਾਂ ਹੈਲਪ? ਤਾਂ ਕਰਕੇ ਭਾਜੀ ਆਪਾਂ ਲਗੇ ਵੇ ਆ ਹੁਣ ਦਿਨ ਰਾਤ। ਦਸ ਦਿਨ ਤੋਂ ਤਿਆਰੀਆਂ ਕਰ ਰਹੇ ਸੀਗੇ ਪਿੰਡ 'ਚ ਵੀ ਚਲੋ ਕਿਸੇ ਦਾ ਭਲਾ ਹੋਏ ਆਪਣਾ। ਚਲੋ ਹੁਣ ਤਾਂ ਪਾਣੀ ਫਿਰ ਵੀ ਕਮ ਹੋ ਗਿਆ, ਪਹਿਲਾਂ ਪਾਣੀ ਜ਼ਿਆਦਾ ਸੀ। ਔਰ ਆਸਤੇ ਆਸਤੇ ਮੈਂ ਤਾਂ ਕਹਾ ਪਾਣੀ ਛੇਤੀ ਕਮ ਹੋ ਜੇ।
ਤਾਂ ਇੱਕ ਸਾਡੇ ਨਾਲ ਇੱਥੇ ਵੀਰ ਹੈ, ਤਾਂ ਉਹਨੂੰ ਦਸ ਦਿਨ ਹੋ ਗਏ ਆਪਦੇ ਘਰੇ ਨਹੀਂ ਉਦੋਂ ਪਹੁੰਚਿਆ ਗਿਆ, ਘਰ ਛੱਡ ਕੇ। ਅੱਜ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵੱਲੋਂ ਘਰੇ ਆਪਦੇ ਪਹੁੰਚਣ ਦੀ। ਬਾਈ ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਪਤਾ ਲੱਗਿਆ ਕਿ ਦਸ ਦਿਨ ਹੋ ਗਏ ਤੁਸੀਂ ਆਪਦਾ ਘਰ ਛੱਡਿਆ, ਤਾਂ ਹੁਣ ਘਰੇ ਜਾ ਰਹੇ ਹੋ।
ਹਾਂਜੀ, ਤਕਰੀਬਨ ਸਾਨੂੰ ਦਸ ਤੋਂ ਬਾਰਾਂ ਦਿਨ ਹੋ ਗਏ ਜਿਹੜਾ ਘਰ ਅਸੀਂ ਵੀ ਪਸ਼ੂ ਹੈ, ਪਸ਼ੂਆਂ ਥੱਲੇ ਪਾਣੀ ਹੋ ਗਿਆ ਸੀ, ਘਰੇ ਵੀ ਅੰਦਰਾਂ 'ਚ ਵੀ ਪਾਣੀ ਬਹੁਤ ਕਾ ਜ਼ਿਆਦਾ ਹੋ ਗਿਆ ਸੀ ਤੇ ਅੱਜ ਉਹ ਘਰ ਘਰ ਦੇਖਣ ਜਾ ਰਹੇ ਹਾਂ। ਹਾਂਜੀ,
ਘਰ ਦੇ ਹਾਲਾਤ ਕਿਵੇਂ ਹੁਣ ਮੌਕੇ ਦੇ, ਤੁਹਾਡੇ ਪਸ਼ੂਆਂ ਦੇ ਕੀ ਹਾਲਾਤ ਹੈ?
ਪਸ਼ੂ ਇਸ ਟਾਈਮ ਅਸੀਂ ਬੰਨ ਤੇ ਬੱਧੇ ਨੇ, ਕੁਛ ਰਿਸ਼ਤੇਦਾਰੀ ਜੋ ਪਹੁੰਚਾਦੇ ਨੇ ਤੇ ਪਰਿਵਾਰ ਸਾਡਾ ਮੁੱਠਿਆਂ ਵਾਲੇ ਇੱਥੇ ਕਿਸੇ ਦੇ ਘਰ ਰਹਿ ਰਿਹਾ ਹੈ। ਹਾਂਜੀ,
ਇਹ ਇਹ ਵਧੀਆ ਲੱਗਦਾ ਨਾ ਉਪਰਾਲਾ ਜਿਹੜਾ ਉਹਨਾਂ ਘਰਾਂ 'ਚ ਪਹੁੰਚ ਰਹੇ ਆ ਜਿੱਥੇ ਮੈਨੂੰ ਲੱਗਦਾ ਹੋ ਸਕਦਾ ਕਿਸੇ ਤੋਂ ਨਾ ਪਹੁੰਚਿਆ ਜਾਵੇ।
ਬਹੁਤ ਵਧੀਆ, ਇਹ ਤਾਂ ਬਹੁਤ ਵਧੀਆ ਟੀਮ ਹੈ, ਬਹੁਤ ਵਧੀਆ ਕਰ ਰਹੀ ਆ ਜਿਹੜੀ ਘਰ ਘਰ ਜਾ ਕੇ ਪਹੁੰਚਾ ਰਹੀ ਹੈ ਰਾਸ਼ਨ, ਘਰ ਘਰ ਜਾ ਕੇ ਪਹੁੰਚਾ ਰਹੀ ਹੈ।
ਤਾਂ ਸੁਣਿਆ ਤੁਸੀਂ, ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈਗੀ ਹੈ ਜਿਹੜੇ ਸਰਕਾਰੀ ਕਰਮਚਾਰੀ ਨੇ ਇਹਨਾਂ ਵੱਲੋਂ ਵੀ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਇਸ ਕਿਸ਼ਤੀਆਂ ਰਾਹੀਂ, ਬੋਟਸ ਦੇ ਰਾਹੀਂ ਜਿਹੜਾ ਇਹਨਾਂ ਦੀ ਮਦਦ ਜਿਹੜੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਵੱਡੀ ਗੱਲ ਹੈ। ਤਾਂ ਉਹਨਾਂ ਘਰਾਂ ਤੱਕ, ਕਿਉਂਕਿ ਆਹ ਜਿੱਥੋਂ ਦੇ ਅਸੀਂ ਲੰਘ ਰਹੇ ਹਾਂ ਇਹ ਖੇਤ ਨੇ, ਖੇਤ ਡੁੱਬ ਚੁੱਕੇ ਨੇ। ਇੱਥੋਂ ਦੀ ਤਾਂ ਜਿਹੜੀ ਕਿਸ਼ਤੀ ਨੂੰ ਲੰਘਣਾ ਵੀ ਔਖਾ ਹੋ ਜਾਂਦਾ ਹੈ, ਕਿਉਂਕਿ ਕਈ ਜਗ੍ਹਾ ਤੇ ਜਿਹੜੀ ਕਿਸ਼ਤੀ ਰੁਕਦੀ ਰੁਕਦੀ ਫਿਰ ਇਹਨਾਂ ਨੇ ਅੱਗੇ ਤੋਰੀ ਹੈ। ਤਾਂ ਕਾਫੀ ਹਾਲਾਤ ਨਾਜ਼ੁਕ ਨੇ, ਇਹਨਾਂ ਵੱਲੋਂ ਬਹੁਤ ਮਦਦ ਜਿਹੜੀ ਕੀਤੀ ਜਾ ਰਹੀ ਹੈ। ਤਾਂ ਤਸਵੀਰ ਤੁਹਾਡੇ ਨਾਲ ਜਿਹੜੀ ਉਹ ਘਰਾਂ ਦੀ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿਵੇਂ ਸੇਮ ਦੇ ਨਾਲ, ਇਸ ਪਾਣੀ ਦੇ ਨਾਲ ਘਰ ਡੁੱਬਦੇ ਦਿਖਾਈ ਦੇ ਰਹੇ ਨੇ। ਤਾਂ ਉੱਪਰ ਤੱਕ ਜਿਹੜੀ ਸੇਮ ਪਹੁੰਚ ਚੁੱਕੀ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਮਕਾਨ ਹੈ ਇਹ ਵੀ ਹੋ ਸਕਦਾ ਢਹਿ ਢੇਰੀ ਹੋ ਜਾਣ, ਕਿਉਂਕਿ ਜਿਵੇਂ ਹੁਣ ਕਿਹਾ ਜਾ ਰਿਹਾ ਹੈ ਸਾਲ ਡੇਢ ਸਾਲ, ਹੋ ਸਕਦਾ ਦੋ ਸਾਲ ਵੀ ਇਹ ਲੋਕ ਜਿਹੜੇ ਉਸੇ ਤਰੀਕੇ ਦੇ ਨਾਲ ਬਰਕਰਾਰ ਨਾ ਹੋਣ, ਆਪਣੇ ਜਿਹੜੇ ਪੈਰਾਂ ਤੇ ਨਾ ਖੜੇ ਹੋਣ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਕਿਉਂਕਿ ਇਹ ਜਿਹੜੇ ਹਾਲਾਤ ਉਹ ਦੇਖ ਕੇ ਤਾਂ ਇਹ ਪਤਾ ਲੱਗਦਾ ਵੀ ਹੋ ਸਕਦਾ ਉਹਨਾਂ ਦਾ ਸਾਲ ਦੋ ਸਾਲ ਵੀ ਜਿਹੜਾ ਇਹ ਮਕਾਨ ਨਾ ਬਣਾਏ ਜਾ ਸਕਣ, ਕਿਉਂਕਿ ਮਕਾਨ ਬਣਾਉਣੇ ਬਹੁਤ ਔਖੇ ਹੈ। ਤਾਂ ਹੁਣ ਇਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਇਹ ਵੀ ਢਹਿ ਢੇਰੀ ਹੋ ਚੁੱਕੀਆਂ ਨੇ। ਇਹ ਜ਼ਮੀਨਾਂ ਦੇ ਵਿੱਚ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਵੀ ਇੱਥੇ ਜਿਹੜੀ ਨਹੀਂ ਬੀਜੀ ਜਾਣੇਗੀ। ਅਗਲੇ ਜਿਹੜੇ ਝੋਨੇ ਦੇ ਹਾਲਾਤ ਹੋਣਗੇ ਉਹ ਪਤਾ ਲੱਗੂਗਾ ਵੀ ਝੋਨਾ ਹੋਊਗਾ ਜਾਂ ਨਹੀਂ ਹੋਊਗਾ। ਪਰ ਜਿਹੜੇ ਘਰ ਬਿਲਕੁਲ ਡਿੱਬ ਡਿੱਗ ਚੁੱਕੇ ਨੇ। ਦੇਖ ਸਕਦੇ ਹੋ ਤੁਸੀਂ ਕਿਵੇਂ ਸੇਮ ਦੇ ਨਾਲ ਜਿਹੜਾ ਉੱਪਰ ਨੂੰ ਜਿਹੜਾ ਗਿੱਲੇ ਹੋ ਰਹੇ ਨੇ, ਪੂਰੇ ਸਲਾਬੇ ਹੋ ਰਹੇ ਨੇ ਮਕਾਨ। ਤਾਂ ਇਹ ਬਹੁਤ ਹਾਲਾਤ ਨਾਜ਼ੁਕ ਜਿਹੜੇ ਇਹ ਦਿਖਾਈ ਦੇ ਰਹੇ ਨੇ ਫਿਰੋਜ਼ਪੁਰ ਦੇ ਅਸੀਂ ਬਾਰਡਰ ਦੇ ਨਜ਼ਦੀਕ ਦੇ ਏਰੀਏ ਦੇ ਵਿੱਚ ਹੈ। ਇੱਥੇ ਹੀ Satluj ਦਰਿਆ ਦਾ ਜਿਹੜਾ ਓਵਰਫਲੋ ਹੋ ਕੇ ਪਾਣੀ ਇੱਥੇ ਇਹਨਾਂ ਘਰਾਂ 'ਚ ਪਹੁੰਚਿਆ ਹੈ। ਤਾਂ ਹੁਣ ਇਹਨਾਂ ਘਰਾਂ ਦੇ ਵਿੱਚ ਜਿਹੜਾ ਉਹ ਸਮਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਜੋ ਇਹਨਾਂ ਘਰਾਂ ਦੇ ਵਿੱਚ ਸਮਾਨ ਇਹਨਾਂ ਘਰ ਦੇ ਲੋਕਾਂ ਤੱਕ ਪਹੁੰਚਾਇਆ ਜਾਵੇ। ਹੋ ਸਕਦਾ ਕਿਤੇ ਨਾ ਕਿਤੇ ਇਹ ਵਿਚਾਰੇ ਕਾਫੀ ਦਿਨਾਂ ਤੋਂ ਭੁੱਖੇ ਹੋਣ, ਸਮਾਨ ਇੱਥੇ ਨਾ ਪਹੁੰਚਿਆ ਹੋਵੇ। ਉਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਤਸਵੀਰ ਕਿਵੇਂ ਪਾਣੀ ਦੇ ਵਿੱਚ ਖੜੇ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਮਾਨ ਉਹਨਾਂ ਕੋਲੇ ਆ ਰਿਹਾ ਹੈ, ਤਾਂ ਉਸ ਸਮਾਨ ਵਾਸਤੇ ਪਾਣੀ ਦੇ ਵਿੱਚ ਆ ਕੇ ਉਹ ਸਮਾਨ ਲੈਣ ਦੀ ਉਹਨਾਂ ਨੇ ਕੋਸ਼ਿਸ਼ ਕਰਨੀ ਹੈ। ਤਾਂ ਛੋਟੇ ਛੋਟੇ ਬੱਚੇ ਵੀ ਪਾਣੀ ਦੇ ਵਿੱਚ ਨਾਲ ਉਹਨਾਂ ਕੋਲੇ ਖੜੇ ਨੇ। ਤਾਂ ਇਹ ਬਹੁਤ ਦੁੱਖ ਦੀ ਘੜੀ ਜਿਹੜੀ ਪੰਜਾਬ ਤੇ ਚੱਲ ਰਹੀ ਹੈ, ਪੰਜਾਬ ਦੇ ਕਾਫੀ ਜ਼ਿਲ੍ਹਿਆਂ ਤੇ ਚੱਲ ਰਹੀ ਹੈ, ਖਾਸ ਕਰਕੇ ਮਾਝੇ ਏਰੀਏ ਤੇ ਚੱਲ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਹੈ ਘਰ ਦੇ। ਤਾਂ ਘਰਾਂ ਦੇ ਵਿੱਚ ਪਾਣੀ ਜਿਹੜਾ ਪਹੁੰਚ ਚੁੱਕਿਆ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਕਿਵੇਂ ਘਰਾਂ ਦੀਆਂ ਕੰਧਾਂ ਜਿਹੜੀਆਂ ਸਲਾਬੀਆਂ ਹੁੰਦੀਆਂ ਜਾ ਰਹੀਆਂ ਨੇ, ਤਾਂ ਬਹੁਤ ਮਾੜੇ ਹਾਲਾਤ ਚੱਲਦੇ ਨੇ। ਤਾਂ ਹਾਂ ਦੇਖ ਸਕਦੇ ਹੋ ਤੁਸੀਂ ਇਹਨਾਂ ਨੂੰ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਸਮਾਨ ਜਿਹੜਾ ਜ਼ਰੂਰ ਮੁਹੱਈਆ ਕਰਵਾਇਆ ਜਾਵੇਗਾ। ਭੈਣ ਜੀ, ਕੀ ਕਹਿਣਾ ਚਾਹੋਗੇ, ਕੀ ਹਾਲਾਤ ਹੈ ਹੁਣ ਘਰਾਂ ਦੇ ਤੁਹਾਡੇ? ਮਾਤਾ ਜੀ ਆਓ ਜੇ ਮਾੜਾ ਨੇੜੇ, ਮਾੜਾ ਨਹੀਂ ਜਾਂਦਾ ਮੰਦਰ।
ਵੀਰ ਜੀ ਵੀਰ ਜੀ ਬੋਟ ਪਲਟ ਲੈਣੀ।
ਬਾਈ ਜੀ ਮਾੜਾ ਦੱਸੋਗੇ ਕੀ ਹਾਲਾਤ ਹੈ ਤੁਹਾਡੇ ਇਸ ਏਰੀਏ ਦੇ, ਕਿਹੜਾ ਏਰੀਆ ਹੈ?
ਭਾਜੀ ਆਪਣਾ ਹੈਗਾ ਪਿੰਡ ਬੱਤੀ ਬਸਤੀ ਰਤੋ ਕੀ, ਪਿੰਡ ਬੱਗੂ ਵਾਲਾ, ਬੜੇ ਮੰਦੇ ਹਾਲਾਤ ਨੇ। ਹਾਂਜੀ, ਪਾਣੀ ਬੜੇ ਵੀ ਖਰਾਬ ਹੋਇਆ ਪਿਆ ਘਰਾਂ ਦੇ, ਬੜੀ ਹਾਲਤ ਵੇਖੋ, ਕਮਰਿਆਂ ਵੇਖੋ ਸਾਰੇ ਵੀ ਢੱਠ ਚੁੱਕੇ ਆ,
ਕੀ ਕਹਿਣਾ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇੱਕ ਇੱਕ ਪਕੜਾ ਦੇਣਾ ਯਾਰ।
ਇੱਕ ਇੱਕ ਕਰਕੇ
ਲੋ ਜੀ
ਮਾਤਾ ਸਾਰਿਆਂ ਦੇ ਨੇ।
ਬੜੇ ਮੰਦੇ ਹਾਲਾਤ ਭਾਜੀ
ਪਰਿਵਾਰਾਂ ਦਾ ਫਿਰ ਟਾਈਮ ਪਾਸ ਕਿਵੇਂ ਹੋ ਰਿਹਾ ਹੈ? ਤੁਹਾਡੇ ਕੋਲ ਸਮਾਨ
ਤੇ ਆ ਵੀ ਆਹ ਵੀ ਜਿਹੜੇ ਹੈਲਪ ਕਰਕੇ ਜਾਂਦੇ ਵੀਰ, ਬੜਾ ਧੰਨਵਾਦ ਇਹਨਾਂ ਦਾ, ਇਹੀ ਹੈਲਪ ਕਰਕੇ ਜਾਂਦੇ ਆ ਤੇ ਬੜਾ।
ਸਮਾਨ ਰੋਜ਼ਾਨਾ ਆਈ ਜਾਂਦਾ ਤੁਹਾਡੇ ਕੋਲ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬੜੀ ਸੇਵਾ ਹੋ ਰਹੀ ਹੈ ਵੀ ਬੜੇ ਮਦਦ ਕਰਨ ਦੇ ਪੰਜਾਬ ਦੀ। ਹਾਂਜੀ
ਕਿਸ਼ਤੀ ਨੂੰ ਵੀ ਦੂਰੀ ਬਹੁਤ ਇੰਨੀ ਤੈਅ ਕਰਨੀ ਔਖੀ ਹੁੰਦੀ ਹੈ।
ਹਾਂਜੀ,
ਪਰਿਵਾਰਕ ਮੈਂਬਰ
ਪਰਿਵਾਰ ਬਾਹਰ ਮੰਮੀ ਹੋਣੀ ਬੰਨਦੇ। ਹਾਂਜੀ, ਪਾਣੀ ਦੇ ਦੇ ਵੀਰ,
ਦੇ ਰਿਹਾ ਭਾਜੀ ਪਾਣੀ ਲੋ।
ਤਾਂ ਦੇਖੋ ਤੁਸੀਂ ਨਿੱਕੇ ਨਿੱਕੇ ਬੱਚੇ ਆ ਜਿਹੜੇ ਪਾਣੀ ਦੇ ਵਿੱਚ ਦੀ ਸਮਾਨ ਲੈਣ ਆਏ ਆ, ਕੋਸ਼ਿਸ਼ ਕਰ ਰਹੇ ਆ ਇਹਨਾਂ ਨੂੰ ਜਿਹੜਾ ਸਮਾਨ ਚਾਹੀਦਾ ਹੈ ਉਹ ਮਿਲ ਜੇ ਇਹਨਾਂ ਨੂੰ। ਨਿੱਕੇ ਨਿੱਕੇ ਬੱਚੇ ਆ, ਬਹੁਤ ਦੁੱਖ ਦੀ ਘੜੀ ਹੈ, ਬੜਾ ਦੁੱਖ ਲੱਗਦਾ ਹੈ ਸਾਨੂੰ ਵੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲਈ।
ਚਲੋ ਜੀ,
ਆਹ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ, ਇਹਨਾਂ ਦੀ ਕੀ ਉਮਰ ਹੋਊਗੀ ਜਾਂ ਕੀ ਇਹਨਾਂ ਦੇ ਵਿਚਾਰਿਆਂ ਦੇ ਹਾਲਾਤ ਬਣ ਚੁੱਕੇ ਨੇ, ਕੀ ਇਹਨਾਂ ਦਾ ਭਵਿੱਖ ਕਿਵੇਂ ਪੂਰਾ ਕਰਨਗੇ। ਬਹੁਤ ਮਾੜੇ ਹਾਲਾਤ।
ਤੁਹਾਨੂੰ ਇੱਕ ਜਣਾ ਦੇਤਾ ਏ,
ਨਹੀਂ ਮਿਲਿਆ ਪੁੱਤ, ਨਹੀਂ ਮਿਲਿਆ, ਨਹੀਂ ਮਿਲਿਆ।
ਕੁੜੀਆਂ ਨੇ ਲੈ ਲਿਆ, ਇਹ ਨਹੀਂ ਕੰਮ ਕਰਨਾ, ਦੂਰਾ ਦੂਰਾ ਨਾ ਸੌਦਾ।
ਕਿਹੜਾ ਏਰੀਆ ਜੀ ਤੁਹਾਡਾ, ਕਿਹੜਾ ਇਹ ਪਿੰਡ ਹੈ?
ਧੀਰਾ ਘਰ ਜੀ, ਧੀਰਾ ਘਰ।
ਕਿਵੇਂ ਮੌਕੇ ਦੇ ਹਾਲਾਤ ਕਿਵੇਂ ਆ ਹੁਣ ਤੁਹਾਡੇ ਜੀ?
ਹਾਂ, ਬੋਲਨੀ ਸਾਰੇ ਡੁੱਬੇ ਆ ਭਾਊ, ਤੇ ਮੁਸ਼ਕਿਲ ਸਾਨੂੰ ਬਹੁਤ ਜ਼ਿਆਦੀ ਡੰਗਰਾਂ ਦੀ, ਮਾਲ ਦੀ ਜੀ, ਏਜੰਟ ਦੀ, ਸਾਰਾ ਕੁਝ ਸਾਨੂੰ।
ਸਮਾਨ ਆ ਰਿਹਾ ਸਾਰਾ ਤੁਹਾਡੇ ਕੋਲੇ?
ਹਾਂਜੀ, ਇੱਧਰ ਨੂੰ ਤਾਂ ਆਉਂਦਾ ਹੀ ਕੋਈ ਨਹੀਂਗਾ, ਜਾਂਦੇ ਸਿੱਧੇ ਆ।
ਮੈਂ ਇਹ ਚਾਰ ਦਿਨ ਤਾਂ ਹੋ ਗਏ ਮੈਂ ਲੈ ਕੇ ਉਹਨਾਂ, ਤੁਸੀਂ ਕਿਉਂ ਕਹਿੰਦੇ ਗਲਤ ਕੰਮ ਲੈ ਕੇ ਤੁਸੀਂ ਕਹਿੰਦੇ
ਹਾਂ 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 ਹਾਂ, ਆਉਂਦੇ ਆ, ਹੁਣ ਆਉਣ ਲੱਗੇ। ਕੱਲ ਦਾ ਅਸੀਂ ਆਖਿਆ ਤੇ ਹੁਣ ਆਉਣ ਲੱਗੇ ਹੈਗੇ, ਪਹਿਲੋਂ ਕੋਈ ਨਹੀਂ ਸੀ ਆਉਂਦਾ।
ਪੰਜ ਦਿਨ ਤੋਂ ਸਮਾਨ ਲਗਾਤਾਰ ਹੀ ਆਉਣ ਡਿਆ ਏ, ਪੰਜ ਸੱਤ ਦਿਨ ਤੋਂ।
ਤਾਂ ਦੇਖ ਸਕਦੇ ਹੋ ਤੁਸੀਂ ਮੌਜੂਦਾ ਹਾਲਾਤ ਦਿਖਾਉਣੇ ਤੁਸੀਂ ਇਸ ਪਿੰਡ ਦੇ।
ਆਹ ਨਾ ਕੰਮ ਕਰੋ ਤੁਸੀਂ ਤੇ ਸਾਰੀ
ਕੀ ਕਹਿਣਾ ਚਾਹੋਗੇ ਜੀ?
ਹਾਂਜੀ ਭਾਜੀ, ਸਾਨੂੰ ਖਰਚਾ ਵਰਚਾ ਤੇ ਇਦਾਂ ਹੀ ਮਤਲਬ ਵੀ ਕੋਠੇ ਮਸਲੇ ਵੀ ਢਹਿ ਗਏ, ਫਸਲ ਰੁੜ ਗਈ, ਚਲੋ ਜਿੰਨੀ ਵੀ ਸੇਵਾ ਹੋਵੇ।
ਬਿਲਕੁਲ, ਜਿਹੜੇ ਆ ਕੋਠੇ ਤੁਸੀਂ ਦੇਖ ਸਕਦੇ ਹੋ, ਵੇਖੋ ਕਿਵੇਂ ਪਾਣੀ ਦੇ ਨਾਲ ਇਹਨਾਂ ਦੇ ਘਰ ਭਰ ਚੁੱਕੇ ਨੇ, ਸਲਾਬ ਜਿਹੜੀ ਚੜ ਚੁੱਕੀ ਹੈ।
ਅਸੀਂ ਸਾਡਾ ਮਗਰ ਪਿਛਲੇ ਬੰਨੇ ਕੰਧਾਂ ਕੁੰਧਾਂ ਡਿੱਗ ਪਈਆਂ ਸਾਰੀਆਂ ਹੀ। ਹਾਂ, ਚਲੋ ਮਦਦ ਕੀਤੀ ਜਾਵੇ ਸਾਡੀ।
ਕਿੰਨੇ ਕਿਲੋਮੀਟਰ ਬਾਟ ਹੈ ਜਿੱਥੋਂ ਇਹ ਆ ਹੁਣ ਕਿਸ਼ਤੀ ਸਮਾਨ ਲੈ ਕੇ ਤੁਰਦੀ ਹੈ?
ਛੇ ਕਿਲੋਮੀਟਰ ਆ। ਹਾਂ, ਪੰਜ ਛੇ ਕਿਲੋਮੀਟਰ ਆ।
ਪਹੁੰਚੀ ਜਾਂਦੇ ਤੁਹਾਡੇ ਕੋਲੇ ਸਾਰੇ?
ਹਾਂਜੀ ਹਾਂਜੀ, ਪਹੁੰਚੀ ਜਾਂਦੇ ਆ। ਹਾਂ,
ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ ਸਾਡੇ ਨਾਲ।
ਜ਼ਰੂਰਤਾਂ ਤੇ ਮੁੱਕਦੀਆਂ ਹੀ ਨਹੀਂ ਜਨਾਨੀ ਦੀਆਂ। ਹਾਂ, ਚਲੋ ਕੋਈ ਗੱਲ ਨਹੀਂ, ਮਿਹਰਬਾਨੀ।
ਵੀਰ, ਮੈਂ ਪਿੰਡ ਹਰਫਕੇ ਤੋਂ, ਆਪਣੇ ਨਾਲ ਜੁੜੇ ਨੇ ਵੀਰ ਹਰਿਆਣੇ ਤੋਂ ਜੋ ਰਸਤ ਲੈ ਕੇ ਆ ਰਹੇ ਨੇ ਕਾਫੀ ਦਿਨਾਂ ਤੋਂ। ਇਹ ਵੀਰ ਹੋਣਾ ਬੜੀ ਜ਼ਿਆਦੀ ਮਦਦ ਕੀਤੀ, ਪੰਜ ਸੱਤ ਲੱਖ ਦਾ ਦੋ ਟਰਾਲੀਆਂ ਭਰ ਕੇ ਰਸਤਾ ਲੈ ਕੇ ਆਏ ਨੇ, ਘਰ ਘਰ ਪਹੁੰਚਾ ਰਹੇ ਅਸੀਂ। ਅਸੀਂ ਹਰੇਕ ਘਰੇ ਦਸ ਪੰਦਰਾਂ ਹਜ਼ਾਰ ਦਾ ਕਰੀਬ ਸੌਦਾ ਪਹੁੰਚ ਰਿਹਾ ਏ। ਇਹ ਵੀਰ ਸਾਹਿਬ ਸੱਤ ਦਿਨ ਤੋਂ ਸੇਵਾ ਕਰ ਰਹੇ ਨੇ, ਹਰਿਆਣੇ ਤੋਂ ਆਏ ਨੇ, ਦੋ ਟਰਾਲੀਆਂ ਅੱਗੇ ਇਹਨਾਂ ਵੀਰ ਹੋਣਾ ਨੇ ਬਾਬੇ ਵੀਰ ਸਿੰਘ ਦੇ ਗੁਰਦੁਆਰੇ।
ਬਹੁਤ ਵੱਡੀ ਗੱਲ ਆ ਬਾਈ ਜੀ, ਪੰਜ ਸੱਤ ਕਿਲੋਮੀਟਰ ਆਪਾਂ ਦੂਰੀ ਤੈਅ ਕਰਕੇ ਆ ਗਏ ਆ ਲਾਸਟ ਤੇ, ਇੱਥੋਂ ਤੱਕ ਆਉਣਾ ਬਹੁਤ ਔਖਾ ਹੈ।
ਪੰਜ ਸੱਤ ਕਿਲੋਮੀਟਰ ਪਾਣੀ ਦੀ ਵਿੱਚ ਆ ਰਹੇ, ਪਾਣੀ ਦੀ ਤੇਜ਼ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਹੈ, ਦਸ ਪੰਦਰਾਂ ਫੁੱਟ ਪਾਣੀ ਡੂੰਘਾ ਏ। ਜੋ ਘਰਾਂ ਦੇ ਲਾਗੇ ਨਜ਼ਦੀਕ ਰਾਹ ਲਾਗੇ ਕੋਈ ਦੋ ਚਾਰ ਫੁੱਟ, ਅੱਗੇ ਦੇ ਪਾਣੀ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਡੂੰਘਾਈ ਦੇ ਵਿੱਚ ਜਾ ਰਹੇ ਘਰ ਘਰ ਸੌਦਾ ਲੈ ਕੇ। ਇਹ ਬਹੁਤ ਵਧੀਆ ਸੇਵਾ ਨਿਭਾਈ ਜਾ ਰਹੀ ਹੈ, ਘਰ ਘਰ ਸੌਦਾ ਪਹੁੰਚ ਰਿਹਾ ਹਰੇਕ ਘਰ। ਅਸੀਂ ਪਾਣੀ ਲੱਥਣ ਤੋਂ ਬਾਅਦ ਵੀ ਸੇਵਾ ਕਰਾਂਗੇ, ਪਾਣੀ ਡੀਜ਼ਲ ਦੀ ਪੈਲੀਆਂ ਬਚਾਊ ਕਰਕੇ ਦਵਾਂਗੇ।
ਬਾਪੂ ਜੀ, ਕੀ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ? ਹੁਣ ਤਾਂ ਚਲੋ ਪੰਜਾਬੀ ਠੋਕ ਕੇ ਖੜ ਗਏ ਤੁਹਾਡੇ ਨਾਲ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਨਾ ਤਾਂ ਕਣਕ ਬੀਜੀ ਜਾਣੀ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਝੋਨਾ ਵੀ ਨਾ ਬੀਜਿਆ ਜਾਵੇ।
ਹਾਂਜੀ ਹਾਂਜੀ, ਇਹ ਤੇ ਬਹੁਤ ਮੁਸ਼ਕਿਲ ਹੈ ਜੀ ਮਹਾਰਾਜ, ਪਤਾ ਨਹੀਂ ਪਾਣੀ ਸੁੱਕਣਾ ਕਿ ਨਹੀਂ ਸੁੱਕਣਾ ਜੀ।
ਕੋਠਿਆਂ ਦੇ ਉੱਪਰ ਤੁਹਾਨੂੰ ਜਿਹੜੀਆਂ ਆਪਦੀਆਂ ਚਾਨਣੀਆਂ ਲਾ ਕੇ ਰਹਿਣਾ ਪੈ ਗਿਆ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ। ਸਾਡੇ ਕੋਲ ਚਾਨਣੀਆਂ ਲਾ ਲਾ ਕੇ ਅਸੀਂ ਬੈਠੇ ਆ। ਪਾਣੀ ਸਾਡੇ ਘਰਾਂ ਦੇ ਵਿੱਚ ਆ ਤੇ ਸਾਨੂੰ ਸੰਤਾਂ ਵਾਲੇ ਆਉਂਦੇ ਆ, ਸਾਨੂੰ ਦੇ ਕੇ ਜਾਂਦੇ, ਰਸਤ ਪਾਣੀ ਦੇ ਕੇ ਜਾਂਦੇ ਆ, ਤੇ ਫਿਰ ਸਾਡੇ ਕੋਲ ਜੋ ਵੀ ਦਾਣਾ ਫੱਕਾ ਸੀ ਉਹ ਸਾਰਾ ਸਾਡਾ ਗਿੱਲਾ ਹੋ ਗਿਆ ਜੀ।
ਆ ਜਿਹੜੀ ਟੀਮ ਪਹੁੰਚੀ ਹੈ ਚੰਡੀਗੜ੍ਹ ਤੋਂ ਪਹੁੰਚੀ ਹੈ, ਤੇ ਦੂਜੇ ਪਾਸੇ ਆਪਾਂ ਆਰਮੀ ਦੀ ਗੱਲ ਕਰੀਏ, ਆਰਮੀ ਦੇ ਕਰਮਚਾਰੀ ਬਹੁਤ ਵੱਡਾ ਸਾਥ ਦੇ ਰਹੇ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਦੇ ਰਿਹਾ ਜੀ, ਬਹੁਤ।
ਹਾਂਜੀ, ਜਦੋਂ ਇਹ ਸਾਨੂੰ ਨਾਲ ਲੈ ਕੇ ਜਾਂਦੇ ਆ, ਛੱਡ ਕੇ ਵੀ ਸਾਨੂੰ ਜਾਂਦੇ ਆਰਮੀ ਵਾਲੇ।
ਤੁਹਾਨੂੰ ਪ੍ਰੋਬਲਮ ਤਾਂ ਨਹੀਂ ਗੀ ਕੋਈ ਆਪਦੇ ਤੁਹਾਡੇ ਸਰੀਰ ਦੀ, ਕੋਈ ਮੈਡੀਸਨ ਦੀ ਕੋਈ?
ਮੇਰੇ ਕੋਲ ਹੈਗੇ, ਮੇਰਾ ਇਹ ਦੂਜਾ ਬਾਈਪਾਸ ਸਰਜਰੀ ਹੋਈ ਆ, ਹਾਰਟ ਆਪਰੇਸ਼ਨ ਮੇਰਾ ਹੋਇਆ ਆ ਤੇ ਮੈਨੂੰ ਦਵਾਈ ਦੂਈ ਦੀ ਮੈਨੂੰ ਤੰਗੀ ਹੋ ਜਾਂਦੀ ਆ।
ਅੱਛਾ, ਮੈਡੀਸਨ ਆ ਨਹੀਂ ਰਹੀ ਤੁਹਾਡੇ ਕੋਲ?
ਜੀ, ਮੈਂ ਮੈਨੂੰ ਉਹ ਦੂਜਾ ਜਲੰਧਰ ਦੀ ਦਵਾਈ ਲੱਗੀ ਆ, ਮੇਰੇ ਕੋਲ ਪੈਸੇ ਪੂਸਿਆਂ ਦਾ ਛਾਟ ਆ ਜੀ।
ਮੈਡੀਸਨ ਦੀ ਜ਼ਰੂਰਤ ਹੈ।
ਹਾਂਜੀ ਹਾਂਜੀ।
ਕੋਈ ਨਹੀਂ, ਬਤਾ ਦਿਓ ਬਾਪੂ ਜੀ।
ਹਾਂਜੀ ਹਾਂਜੀ।
ਦਵਾਈਆਂ ਵੀ ਲਿਆਉਂਗੇ।
ਪਹੁੰਚਾਓਗੇ ਦਵਾਈਆਂ ਵੀ ਇਹਨਾਂ ਕੋਲ?
ਹਾਂ ਹਾਂ, ਦਵਾਈਆਂ ਵੀ ਲਿਆਉਂਗੇ।
ਇਹ ਜਲੰਧਰ ਦੀ ਮੇਰੀ ਦਵਾਈ ਲੱਗੀ ਆ ਜੀ।
ਠੀਕ ਹੈ।
ਬਹੁਤ ਵੱਡੀ ਗੱਲ ਹੈ, ਚੰਡੀਗੜ੍ਹ ਦੇ ਇਹਨਾਂ ਸੇਵਾਦਾਰਾਂ ਨੇ ਠੋਕ ਕੇ ਕਹਿਤਾ ਹੈ ਵੀ ਅਸੀਂ ਦਵਾਈਆਂ ਵੀ ਇਹਨਾਂ ਤੱਕ ਪਹੁੰਚਾਵਾਂਗੇ। ਤਾਂ ਹੋਰ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਜੁੜੇ ਰਹੋ ਜੀ ਤੁਸੀਂ D five channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।